ਆ ਜਾ।
ਲਓ ਬਾਈ ਦੋਸਤੋ, ਘੋੜਾ ਮੰਡੀ ਸ਼੍ਰੀ ਮੁਕਤਸਰ ਸਾਹਿਬ ਮਾਘੀ ਮੇਲੇ ਤੋਂ ਇੱਕ ਵੀਡੀਓ ਆਪਾਂ ਹੋਰ ਕਵਰ ਕਰਨ ਲੱਗੇ ਆਂਗੇ। ਇਸ ਵੀਡੀਓ 'ਚ ਤੁਹਾਨੂੰ ਨਾ ਆਪਾਂ ਛੇ ਘੋੜੀਆਂ ਵਛੇਰੀਆਂ ਦਿਖਾਵਾਂਗੇ, ਪੂਰੀਆਂ ਚੰਗੀਆਂ ਘੈਂਟ ਘੋੜੀਆਂ ਵਛੇਰੀਆਂ ਇਸ ਭਰਾ ਕੋਲੇ। ਕਰਦੇ ਆਂ ਸਾਰੀ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ, ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਇਸ ਘੋੜੀ ਦੀ ਡਿਟੇਲ ਦਿਓ ਜੀ।
ਇਹ ਵਾਰੀ ਡਿਟੇਲ ਨੀਲੀ ਚੰਬੀ ਆ।
ਅੱਛਾ ਜੀ।
ਇਹ ਆਪਾਂ ਘਰੇ ਰੱਖੀ ਆ, ਤਿੰਨ ਸੂਏ ਆਪਣੇ ਕੋਲੇ ਸੂਪੀ।
ਤਿੰਨ ਸੂਏ ਤੁਹਾਡੇ ਕੋਲੇ ਲਾ ਲਏ ਨੇ?
ਹਾਂ, ਤਿੰਨ ਕੋਲੇ ਲਗਾਤਾਰ ਆਪਣੇ ਕੋਲੇ ਸੂਪੀ, ਆਪਾਂ ਹਰਿਆਣੇ ਚੋਂ ਲਈ ਸੀ ਪਹਿਲਾਂ ਇਹ।
ਤੇ ਰਿਜ਼ਲਟ ਕਿੱਦਾਂ ਦਿੰਦੀ ਹੈ ਜੀ?
ਰਿਜ਼ਲਟ ਬਾਈ ਤਿੰਨ ਸੂਏ ਤਿੰਨ ਹੀ ਨੁਕਰੇ।
ਤਿੰਨ ਸੂਏ ਤੇ ਤਿੰਨੇ ਹੀ ਨੁਕਰੇ ਦਿੱਤੇ ਆ।
ਹਾਂ, ਹੁਣ ਇਹਦਾ ਹੁਣ ਇਹਦਾ ਬਸ਼ੇਰਾ ਖੜਾ ਨਾਲ ਹੀ।
ਅੱਛਾ, ਉਹ ਪਰਾਂ ਖੜਾ?
ਹਾਂ ਹਾਂ, ਉਹ ਪਰਾਂ ਬਸ਼ੇਰਾ ਖੜਾ ਬਾਈ ਇਹਦਾ, ਜੈ ਮੰਗਲਾ ਦੋਨੇ ਅੱਖਾਂ ਤੋਂ।
ਠੀਕ ਆ, ਉਹ ਵੀ ਆਪਾਂ ਵਿਖਾ ਦਿਆਂਗੇ।
ਹਾਂਜੀ ਹਾਂ।
ਤੇ ਜਾਨਵਰ ਤੇਰੇ ਬਾਈ ਇਹ ਬਾਲ ਭੌਰੀਆਂ ਦੇ ਕਿਵੇਂ ਆ, ਸਾਫ ਹੀ ਆ?
ਬਾਲ ਪੌਰੀਆਂ ਦੇ ਵੀਰੇ ਗਰੰਟੀ ਆ ਆਪਣੀ।
ਤੇ ਸਵਾਰੀ ਸੂਰੀ ਕਿਵੇਂ ਕਰਾਉਂਦੀ ਆ?
ਸਵਾਰੀ ਦੀ ਪਾਸ ਆ ਵੀਰੇ, ਚਾਲ ਚੂਲ ਵਧੀਆ, ਰੇਵੀ ਆ ਵਧੀਆ, ਤੀਹ ਬੱਤੀ ਦਾ ਚੱਲਦੀ ਆ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਜੇ ਇਹਦੀ ਉਮਰ ਦੀ ਗੱਲ ਕਰੀਏ ਜੀ?
ਉਮਰ ਹੈਗੀ ਆ ਵੀਰੇ ਇਹਦੀ ਸੱਤ ਕੁ ਸਾਲ।
ਠੀਕ ਆ।
ਹਾਂਜੀ।
ਤੇ ਬਾਕੀ ਕੰਨਾਂ ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਆ ਹਨਾ?
ਬਾਕੀ ਕੰਨਾਂ ਕੁੰਨਾਂ ਦੀ ਤੁਹਾਡੇ ਸਾਹਮਣੇ ਆ, ਬਾਕੀ ਰੰਗ ਬਹੁਤ ਚੰਗਾ। ਰਿਜ਼ਲਟ ਵਾਲਾ ਵੀ ਦੋ ਤਿੰਨ ਘੋੜਿਆਂ ਤੋਂ ਮਲਾਈ ਆ ਅਸੀਂ, ਤਿੰਨੇ ਘੋੜਿਆਂ ਤੋਂ ਨੁਕਰਾ ਸੂਈ ਆ, ਅਲੱਗ ਅਲੱਗ ਘੋੜੇ ਤੋਂ, ਐ ਨਹੀਂ ਵੀ ਇੱਕ ਘੋੜੇ ਤੋਂ ਹੀ ਸੂੰਦੀ ਆ।
ਰੰਗ ਬਹੁਤ ਠੀਕ ਆ, ਠੀਕ ਆ, ਠੀਕ ਆ,
ਜਿਹੜਾ ਮਰਜ਼ੀ ਘੋੜਾ ਛੱਡ ਦੋ, ਸਾਰਿਆਂ ਤੋਂ ਹੀ ਨੁਕਰਾ ਸੂਊਗੀ।
ਠੀਕ ਆ ਜੀ।
ਹਾਂਜੀ।
ਤੇ ਕੀ ਪ੍ਰਾਈਜ਼ ਕਰਦੇ ਆ?
ਇਹਦਾ ਪ੍ਰਾਈਜ਼ ਵੀਰੇ ਇੱਕ ਅੱਸੀ।
ਇੱਕ ਅੱਸੀ।
ਅੱਸੀ। ਹਾਂਜੀ।
ਲਓ ਮਿੱਤਰੋ, ਇੱਕ ਅੱਸੀ ਇਸ ਦਾ ਪ੍ਰਾਈਜ਼ ਕਰਦੇ ਆ।
ਆਹ ਅੱਗੇ ਨੁਕਰੀ ਆ ਗਈ ਵੀਰੇ।
ਆਹ ਨੌਕਰੀ ਆ ਗਈ ਜੀ।
ਹਾਂ, ਇਹ ਸਾਡੇ ਕੋਲ ਹਜੇ ਇੱਕ ਸੂਆ ਸੂਈ ਆ।
ਠੀਕ ਹੈ ਜੀ, ਠੀਕ ਆ ਬਾਈ, ਆਏ ਨੂੰ ਹੋਈ ਤੂੰ ਵੀ।
ਇਹਦੇ ਵੀ ਇਹਦਾ ਵੀ ਮਗਰ ਬਸ਼ੇਰਾ ਨੁਕਰਾ ਉਹ ਖੜਾ। ਹਾਂ, ਇਹਦੀ ਇਹਦੀ ਪ੍ਰੋਪਰ ਸੱਠ ਕੁ ਇੰਚ ਹਾਈਟ ਆ ਤੇ ਬਾਲ ਪੌਰੀਆਂ ਦੀ ਇਹ ਵੀ ਸਾਫ ਆ।
ਠੀਕ ਹੈ ਜੀ। ਤੇ ਉਮਰ ਚ ਕਿੰਨੀ ਹੋਊ ਜੀ?
ਉਮਰ ਹੋਏਗੀ ਹੈਗੀ ਅੱਠ ਕੁ ਸਾਲ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਜਿਹੜੀ ਆਪਣੀ ਆਹ ਜੀ, ਇਹ ਮੌਕੇ ਦੀ ਕਿਵੇਂ ਆ?
ਤੇ ਮੌਕੇ ਦੀ ਮਲਾਈ ਹੋਈ ਆ ਵੀਰੇ, ਚਾਲੀ ਕੁ ਦਿਨ ਦੀ ਗੱਭਣ ਚੈੱਕ ਆ।
ਠੀਕ ਹੈ।
ਹਾਂਜੀ।
ਤੇ ਆਹ ਜੀ?
ਇਹ ਪੱਚੀ ਕੁ ਦਿਨਾਂ ਦੀ ਮਲਾਈ ਆ, ਹੁਣ ਸੂਈ ਨੂੰ ਹੋ ਗਏ ਨੂੰ ਛੇ ਕੁ ਮਹੀਨੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦਾ ਕੀ ਪ੍ਰਾਈਜ਼ ਹੈ ਜੀ?
ਹਾਂ, ਤੇ ਇਹਦਾ ਪ੍ਰਾਈਜ਼ ਹੈਗਾ ਦੋ ਸੱਤਰ ਜੀ।
ਦੋ ਸੱਤਰ ਜੀ। ਤੇ ਅੱਗੇ ਆ ਜਾਓ ਜੀ।
ਆ ਗਈ ਇੱਕ ਆ ਗਈ ਜੀ, ਪੰਜ ਕਲਿਆਣ ਆ ਗਈ ਜੀ।
ਹਾਂਜੀ, ਪੰਜ ਕਲਿਆਣੀ, ਇਹਦੇ ਬਾਰੇ ਦੱਸੋ ਜੀ।
ਹਾਂ, ਇਹ ਇਹ ਨੌ ਮਹੀਨਿਆਂ ਦੀ ਗੱਭਣ ਆ ਜੀ।
ਨੌ ਮਹੀਨਿਆਂ ਦੀ ਗੱਭਣ।
ਹਾਂ, ਮਾਰਵਾੜੀ ਘੋੜੇ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਉਮਰ ਇਹਦੀ ਸਾਢੇ ਕੁ ਚਾਰ ਸਾਲ ਹੈ।
ਕਿਹੜੇ ਘੋੜੇ ਤੋਂ ਗੱਭਣ ਆ ਜੀ?
ਇਹ ਪਠਾਨ ਮਾਜਰੇ ਐਮ ਐਲ ਏ ਕੋਲੇ ਘੋੜਾ ਸੀ ਨਾਗ ਦਾ ਬੱਚਾ, ਉਦੋਂ ਗੱਭਣ ਆ ਵੀਰੇ, ਮਾਰਵਾੜੀ ਤੋਂ ਮੱਥੇ ਫੁੱਲ ਦਾ।
ਅੱਛਾ, ਉਹ ਤੋਂ ਗੱਭਣ। ਠੀਕ ਹੈ,
ਤੇ ਬਾਕੀ ਸਾਊ ਸ਼ਰੀਫ ਚੰਗੀ ਆ ਘੋੜੀ ਇਹ ਵੀ, ਇੱਕ ਸੂਆ ਸੂਈ ਆ, ਹੁਣ ਦੁਬਾਰਾ ਗੱਭਣ।
ਠੀਕ ਹੈ। ਤੇ ਸਵਾਰੀ ਸੂਰੀ ਇਹ ਵੀ ਵਧੀਆ ਕਰਾਉਂਦੀ?
ਹਾਂਜੀ। ਸਵਾਰੀ ਦੀ ਪਾਸ ਆ ਵੀਰੇ।
ਠੀਕ ਹੈ ਜੀ। ਇਹਦਾ ਕੀ ਪ੍ਰਾਈਜ਼ ਹੈ ਜੀ?
ਹਾਂਜੀ। ਇਹਦਾ ਸਵਾ ਤਿੰਨ ਲੱਖ ਰੁਪਏ।
ਸਵਾ ਤਿੰਨ ਲੱਖ।
ਹਾਂਜੀ।
ਠੀਕ ਹੈ ਜੀ। ਅੱਗੇ ਆ ਜਾਓ ਜੀ ਇੱਧਰ।
ਆਹ ਬਸ਼ੇਰੇ ਆ ਗਏ ਜੀ। ਆਹ ਬਸ਼ੇਰਾ ਯਾਨੀ ਕਿ ਪ੍ਰਿੰ ਇਹ ਬਸ਼ੇਰਾ ਵੀਰੇ ਪ੍ਰਿੰਸ ਦਾ ਪੋਤਾ ਇਹ।
ਇਹ ਕਿਹੜੇ ਦੀ ਆ ਗਈ ਜੀ ਵਛੇਰੀ? ਅੱਛਾ, ਔਰਲਾ ਵਛੇਰਾ ਆ ਗਿਆ, ਤਿੰਨੇ ਹੀ ਵਛੇਰੇ ਆ ਗਏ।
ਹਾਂ ਹਾਂ, ਤਿੰਨੇ ਬਸ਼ੇਰੇ ਨੇ ਵੀਰੇ। ਹਾਂ, ਉਹ ਪ੍ਰਿੰਸ ਦਾ ਪੋਤਾ, ਉਹ ਨੁਕਰੀ ਘੋੜੀ ਦਾ।
ਠੀਕ ਹੈ ਜੀ।
ਆ ਜੈ ਮੰਗਲਾ, ਇਹਦਾ ਪਿਓ ਉੱਥੇ ਆਪਣੇ ਡੇਰੇ 'ਚ ਖੜਾ, ਕੁੱਪ ਕੁੱਪ ਡੇਰੇ 'ਚ ਖੜਾ, ਇਹ ਨੀਲੀ ਚੰਬੀ ਦਾ।
ਅੱਛਾ ਜੀ, ਠੀਕ ਠੀਕ ਹੈ ਜੀ,
ਤੇ ਉਹ ਪੀਲੇ ਰੱਸੇ ਵਾਲਾ, ਉਹ ਨੁਕਰੀ ਘੋੜੀ ਆਪਣੇ ਘਰੇ ਆ ਉਹਦਾ।
ਠੀਕ ਹੈ ਜੀ। ਉਹ ਉਹਦਾ ਗਾ।
ਹਾਂ, ਉਹ ਉਹਦਾ।
ਤੇ ਤਿੰਨਾਂ ਵਛੇਰਿਆਂ ਦਾ ਕੀ?
ਇਹਦਾ ਦਾ ਇੱਕ ਅੱਸੀ ਅੱਸੀ ਆ ਮੁੱਲ ਵੀਰੇ, ਇੱਕ ਅੱਸੀ ਅੱਸੀ।
ਤਿੰਨਾਂ ਦਾ ਹੀ ਇੱਕ ਅੱਸੀ ਅੱਸੀ ਤਿੰਨਾਂ ਦਾ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਯੂਪੀ ਵਾਲੇ ਤਾਂ ਆਉਂਦੇ ਹੋਣਗੇ ਇਹਨਾਂ ਕੋਲੇ ਹਨਾ?
ਆਉਂਦੇ ਨੇ ਗਾਹਕ ਤਾਂ ਬਹੁਤ ਲੱਗੀ ਜਾਂਦਾ, ਪੈਸੇ ਵੀ ਵਧੀਆ ਲੱਗੀ ਜਾਂਦੇ ਨੇ, ਮਾਲ ਮੁੱਲ ਪੈਸੇ ਵਧੀਆ ਲੱਗੀ ਜਾਂਦੇ ਨੇ ਸਾਰੇ।
ਹਾਂ, ਠੀਕ ਆ। ਹਜੇ ਤਾਂ ਫਿਰ ਸ਼ੁਰੂਆਤ ਆ ਨਾ ਮੇਲੇ ਦੀ, ਹਜੇ ਤਾਂ ਅੱਗੇ ਅੱਗੇ ਕੰਮ ਵਧਣਾ।
ਹਾਂ, ਹਜੇ ਤਾਂ ਸ਼ੁਰੂਆਤ ਆ, ਬਾਕੀ ਚਲੋ ਆਪਣੇ ਹਾਂ ਕੰਮ ਤਾਂ ਅੱਗੇ ਵਧਣਾ ਹੀ ਆ।
ਹਾਂਜੀ ਹਾਂਜੀ।
ਹਾਂ, ਦੋ ਅਸੀਂ ਇੱਕ ਨਗ ਵੇਚਤੇ।
ਦੋ ਨਗ ਵੇ। ਹਾਂ, ਨਹੀਂ ਮੈਂ ਨਾ ਇੱਥੇ ਮੇਲੇ 'ਚ ਅੱਜ ਤੁਰਿਆ ਫਿਰਿਆ ਤੇ ਚੰਗਾ ਵਿਕਰੀ ਵੁਕਰੀ ਚੱਲੀ ਜਾਂਦੀ ਹੈ, ਗਾਹਕੀ ਵਧ ਗਿਆ।
ਹਾਂ ਬਟੇ ਹਾਂ ਨਾ ਕੱਲ ਅਸੀਂ ਇੱਕ ਤਾਂ ਨਾ ਵਿਕਰੀ ਵਧੀਆ, ਗਾਹਕੀ ਵਧੀਆ, ਚੰਗੇ ਮਾਲ ਮੁੱਲ ਗਾਹਕ ਜਿੰਨਾ ਮਾਲ ਹੈਗਾ ਹੈਗਾ।
ਹਾਂ ਹਾਂ, ਬਾਕੀ ਬਾਈ ਜੀ ਆਪਣਾ ਨੰਬਰ ਬੋਲ ਦਿਓ ਜੀ।
ਹਾਂ, ਬਾਕੀ ਨੰਬਰ ਮੇਰਾ ਵੀਰੇ ਚੁਰਾਨਵੇਂ ਛੇ ਤਰਤਾਲੀ ਸੰਤਾਲੀ ਦੋ ਸੌ ਬੱਤੀ, ਪਿੰਡ ਮੇਰਾ, ਸ਼ਹਿਰ ਮੇਰਾ ਸੁਨਾਮ ਆ, ਖਾਸ ਜ਼ਿਲ੍ਹਾ ਸੰਗਰੂਰ ਪੈਂਦਾ।
ਹਾਂਜੀ, ਠੀਕ ਹੈ ਜੀ। ਫੋਨ, ਠੀਕ ਹੈ ਜੀ, ਫੋਨ ਨੰਬਰ ਇੱਕ ਵਾਰੀ ਫੇਰ ਬੋਲ।
ਹਾਂਜੀ, ਚੁਰਾਨਵੇਂ ਛੇ ਤਰਤਾਲੀ ਜੀ ਸੰਤਾਲੀ ਦੋ ਸੌ ਬੱਤੀ।
ਹਾਂਜੀ, ਲਓ ਮਿੱਤਰੋ, ਇਹਨਾਂ ਨੰਬਰ ਤੇ ਕਰ ਲਿਓ ਸੰਪਰਕ ਬਾਈ ਜੀ ਨਾਲ। ਤੇ ਆ ਇਹਦੇ ਕੋਲੇ ਜਾਨਵਰ ਆ ਗਏ। ਆਪਾਂ ਮੋਟਾ ਮੋਟਾ ਇੱਕ ਵਾਰੀ ਕੈਮਰਾ ਫੇਰ ਮਾਰ ਦਿੰਨੇ ਆ ਇੱਧਰ, ਤੇ ਆ ਮਿਲਦੇ ਆ ਤੁਹਾਨੂੰ ਹੋਰ ਨਵੀਂ ਵੀਡੀਓ 'ਚ। ਵਧੀਆ ਵਧੀਆ ਘੈਂਟ ਘੈਂਟ ਜਾਨਵਰ ਲੈ ਕੇ ਹੋਰ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ।
ਆ ਇੱਕ
ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਪਿਆਰਾ ਪਿਆਰਾ ਕਮੈਂਟ ਜ਼ਰੂਰ ਕਰਿਓ।
ਲੈ ਵੀਰੇ ਬਸ।
ਧੰਨਵਾਦ ਜੀ, ਮਿਲਦੇ ਹਾਂ ਹੋਰ।